ਜਦੋਂ ਕੋਈ ਸਾਧੂ ਸੰਤ ਕੋਈ ਸਰੀਰ ਆਪਣਾ ਛੱਡਦਾ ਵਾ ਤੇ ਉਦੋਂ ਕੀ ਉਹ ਡੈਥ ਤੋਂ ਪਹਿਲਾਂ ਹੀ ਛੱਡ ਜਾਂਦਾ, ਟਾਈਮ ਤੋਂ ਪਹਿਲਾਂ ਹੀ? ਦਾ ਐਗਜ਼ਾਮਪਲ, ਜਦੋਂ ਬੁੱਧਾ ਆਪਣਾ ਸਰੀਰ ਛੱਡਣ ਡਿਆ ਸੀਗਾ ਤੇ ਬੁੱਧਾ ਨੇ ਕਿਹਾ ਕਿ ਮੈਨੂੰ ਜੋ ਸਵਾਲ ਹੈਗਾ ਹੁਣੇ ਪੁੱਛ ਲਓ, ਫਿਰ ਮੈਂ ਟਾਈਮ ਤੋਂ ਪਹਿਲਾਂ ਹੀ, ਕਾਲ ਤੋਂ ਪਹਿਲਾਂ ਹੀ ਆਪਣੀ ਬਾਡੀ ਛੱਡ ਦੇਣੀ ਹੈ। ਉਹ ਰੀਜ਼ਨ ਕੀ ਹੈ ਪਿੱਛੇ ਦਾ?
ਉਹ ਇਸ ਤਰ੍ਹਾਂ ਹੁੰਦਾ ਕਿ ਉਹਨਾਂ ਨੇ ਦੇਖਣਾ ਸਿੱਖਿਆ ਹੈ, ਆਪਾਂ ਹਜੇ ਦੇਖਣਾ ਨਹੀਂ ਸਿੱਖਿਆ। ਠੀਕ, ਜਿਹਨੂੰ ਕਹਿੰਦੇ ਸਾਖਸ਼ੀ। ਉਹਨਾਂ ਨੇ ਜਿਹੜਾ ਅੰਦਰ ਸਾਖਸ਼ੀ ਆ ਉਹਨੂੰ ਜਗਾ ਲਿਆ ਹੁੰਦਾ, ਔਰ ਉਹ ਆਪਣੇ ਤਨ ਨੂੰ ਵੀ ਦੇਖਦੇ ਆ, ਮਨ ਨੂੰ ਵੀ ਦੇਖਦੇ ਆ, ਵਿਚਾਰਾਂ ਨੂੰ ਵੀ ਦੇਖਦੇ ਆ ਤੇ ਸੰਸਾਰ ਨੂੰ ਵੀ ਦੇਖਦੇ ਆ। ਠੀਕ, ਅਸੀਂ ਤਨ ਨੂੰ ਆਪਣੀ ਜਿਹੜੀ ਕਹਾਣੀ ਬਣਾਈ ਹੋਈ ਆ ਉਹਦੇ ਰਾਹੀਂ ਦੇਖਦੇ ਆ, ਮਨ ਨੂੰ ਵੀ ਆਪਣੀ ਕਹਾਣੀ ਦੇ ਰਾਹੀਂ ਦੇਖਦੇ ਆ ਤੇ ਸੰਸਾਰ ਨੂੰ ਵੀ ਅਸੀਂ ਆਪਣੀ ਕਹਾਣੀ ਦੇ ਰਾਹੀਂ ਦੇਖ ਰਹੇ ਹਾਂ। ਸੋ ਕਿਸੇ ਨੇ ਵੀ ਡਾਇਰੈਕਟਲੀ ਨਾ ਤਨ ਨੂੰ ਦੇਖਿਆ, ਨਾ ਮਨ ਨੂੰ ਦੇਖਿਆ ਤੇ ਨਾ ਸੰਸਾਰ ਨੂੰ ਦੇਖਿਆ। ਇਹ ਤਿੰਨ ਲੋਕ ਆ, ਤਨ, ਮਨ ਤੇ ਸੰਸਾਰ। ਇਹ ਤਿੰਨੇ ਕਿਸੇ ਨਹੀਂ ਦੇਖੇ। ਇਹਨੂੰ ਜਦੋਂ ਆਪਾਂ ਵੇਖਦੇ ਆ, ਆਪਣਾ ਜਿਹੜਾ ਬਣਾਈ ਹੋਈ ਛਵੀ ਆ, ਆਪਣੀ ਜਿਹੜੀ ਬਣਾਈ ਹੋਈ ਕਹਾਣੀ ਆ ਕਿ ਮੈਂ ਆ ਹਾਂ ਤੇ ਆ ਨਹੀਂ ਹਾਂ, ਉਹਦੇ ਪਰਸਪੈਕਟਿਵ ਨਾਲ ਅਸੀਂ ਵੇਖਦੇ ਆ। ਸਮਝ ਆ ਗਈ? ਤੋ ਜਦੋਂ ਬੰਦਾ ਜਾਗ ਜਾਂਦਾ ਏ, ਉਹ ਫਿਰ ਡਾਇਰੈਕਟ ਸੀਇੰਗ ਉਹਨੂੰ ਕਹਿੰਦੇ ਨੇ, ਡਾਇਰੈਕਟ ਸੀਇੰਗ, ਨੇਕਡ ਵਿਜ਼ਨ ਕਹਿੰਦੇ ਆ, ਜਿਹਨੂੰ ਕਹਿੰਦੇ ਨੇ ਦਰਸ਼ਨ। ਦਰਸ਼ਨ means naked seeing, pure vision. ਦਰ ਸ਼ੁਨ, ਸ਼ੁਨ ਮੈਨੇ ਐਮਟੀ, ਸੋ ਦਰ ਮੈਨੇ ਡਾਇਮੈਂਸ਼ਨ, ਦਰਵਾਜ਼ਾ। ਦਰਵਾਜ਼ੇ ਨੂੰ, ਡਾਇਮੈਂਸ਼ਨ ਨੂੰ ਐਮਟੀ ਹੋ ਕੇ ਵੇਖਣਾ। ਤੋ ਉਹ ਇੰਨੀ ਜਾਗ, ਤਾਂ ਹੀ ਆਪਾਂ ਕਹਿੰਦੇ ਜਾਗ ਗਿਆ। ਉਹ ਜਦੋਂ ਜਾਗ ਗਏ ਆ, ਉਹਨਾਂ ਜਾਗੇ ਹੋਇਆਂ ਨੇ ਸਾਰਾ ਕੁਝ ਦੇਖਣਾ ਸ਼ੁਰੂ ਕੀਤਾ। ਅਸੀਂ ਸੁੱਤੇ ਪਏ ਆ, ਤਾਂ ਹੀ ਉਹ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਕਿਉਂਕਿ ਅਸੀਂ ਸਾਰੇ ਸੁੱਤੇ ਹਾਂ। ਜਿਹੜੀ ਸਾਡੇ ਅੰਦਰ ਚੇਤਨਾ ਵਾ ਨਾ, ਉਹ ਸੁੱਤੀ ਹੋਈ ਆ। ਉਹ ਜਦੋਂ ਜਾਗ ਜੇਗੀ, ਜਦੋਂ ਸਾਖਸ਼ੀ ਭਾਵ ਜਿਹੜਾ ਹੈ, ਜਦੋਂ ਅੰਦਰ ਤੁਹਾਡੇ ਪ੍ਰੈਜ਼ੈਂਸ ਤੇ ਤੁਹਾਡੀ ਬੀਇੰਗ ਜਾਗ ਗਈ ਆ, ਤਾਂ ਫਿਰ ਤੁਸੀਂ ਤਨ ਨੂੰ ਵੀ ਦੇਖਦੇ ਜੇ, ਮਨ ਨੂੰ ਵੀ ਵੇਖਦੇ ਜੇ ਤੇ ਸੰਸਾਰ ਨੂੰ ਵੀ ਦੇਖਦੇ ਜੇ, ਜੀਵਨ ਨੂੰ ਵੀ ਦੇਖਦੇ ਜੇ। ਅਸੀਂ ਜੀਵਨ ਦੇਖ ਨਹੀਂ ਰਹੇ, ਅਸੀਂ ਮਨ ਦੇਖ ਨਹੀਂ ਰਹੇ, ਅਸੀਂ ਤਨ ਦੇਖ ਨਹੀਂ ਰਹੇ, ਸੰਸਾਰ ਦੇਖ ਨਹੀਂ ਰਹੇ, ਅਸੀਂ ਇਹਨਾਂ 'ਚ ਵਿਚਰ ਰਹੇ ਹਾਂ।
ਇਸ ਕਰਕੇ ਇਹਨਾਂ ਦਾ ਦੁੱਖ ਸੁੱਖ ਜਿਹੜਾ ਸਾਨੂੰ ਅਨੁਭਵ ਹੋ ਰਿਹਾ।
ਹੂੰ
ਜਦੋਂ ਬੰਦਾ ਜਾਗ ਜਾਂਦਾ ਏ,
ਹੂੰ
ਉਹ ਵੇਖਣ ਲੱਗ ਪੈਂਦਾ। ਮਰ ਕਹਿੰਦੇ ਉਹ ਵੇਖੈ,
ਹੂੰ
ਉਹ ਵੇਖਣ ਵਾਲਾ ਬਣ ਜਾਂਦਾ ਹੈ, ਹੈ ਨਾ?
ਹੂੰ
ਇਹਨੂੰ ਕਹਿੰਦੇ ਨੇ ਗੁਰਸਾਖੀ ਜੋਤ ਪ੍ਰਗਟ ਹੋਏ।
ਹੂੰ
ਜਦੋਂ ਸਾਖੀ ਭਾਵ ਚ ਆਉਂਦਾ ਹੈ ਤਾਂ ਉਹਦੇ ਅੰਦਰ ਜੋਤ ਪ੍ਰਗਟ ਹੁੰਦੀ ਹੈ, ਉਹਦੇ ਅੰਦਰ ਪ੍ਰੈਜ਼ੈਂਸ ਪ੍ਰਗਟ ਹੁੰਦੀ ਹੈ।
ਹੂੰ
ਹੁਣ ਜਿਸ ਵਿਅਕਤੀ ਨੇ ਜੀਵਨ ਵੇਖਿਆ ਹੈ, ਜੀਵਨ ਜਿਉਣਾ ਤੇ ਜੀਵਨ ਵੇਖਣਾ ਟੂ ਡਿਫਰੈਂਟ ਥਿੰਗ।
ਹੂੰ
ਅਸੀਂ ਜੀਵਨ ਜਿਉ ਰਹੇ ਹਾਂ, ਅਸੀਂ ਜੀਵਨ ਵੇਖ ਨਹੀਂ ਰਹੇ।
ਹੂੰ ਹੂੰ
ਜਿਵੇਂ ਕਿ ਡਰਾਮਾ ਫਿਲਮ ਵੇਂਹਦੇ ਵੇਂਹਦੇ ਅਸੀਂ ਆਪਣੇ ਆਪ ਨੂੰ ਫਿਲਮ ਦਾ ਜਿਹੜਾ ਕਰੈਕਟਰ ਉਹਦੇ ਨਾਲ ਆਇਡੈਂਟੀਫਾਈ ਕਰਕੇ ਉਹਦਾ ਦੁੱਖ ਸੁੱਖ ਆਪਣਾ ਸਮਝ ਲੈਂਦੇ ਆ।
ਹੂੰ ਹੂੰ
ਕਈ ਵਾਰੀ ਫਿਲਮ ਐਸੀ ਹੁੰਦੀ ਆ, ਅਸੀਂ ਖੁਦ ਨੂੰ ਭੁੱਲ ਜਾਂਦੇ ਆ, ਆਪਾਂ ਉਸ ਕਰੈਕਟਰ ਦੇ ਨਾਲ ਰੋਂਦੇ ਵੀ ਆ ਤੇ ਹੱਸਦੇ ਵੀ ਆ।
ਹੂੰ ਹੂੰ
ਪਰ ਇੱਕਦਮ ਤੁਹਾਨੂੰ ਯਾਦ ਆਵੇ ਕਿ ਤੂੰ ਤੇ ਵੇਖਣ ਵਾਲਾ ਵਾ, ਤੂੰ ਤੇ ਇੱਥੇ ਬੈਠਾ ਦੇਖ ਰਿਹਾ, ਤੇਰਾ ਤੇ ਉਹਦੇ ਨਾਲ ਕੋਈ ਸੰਬੰਧ ਹੀ ਕੋਈ ਨਹੀਂ। ਤੋ ਇਸੇ ਤਰ੍ਹਾਂ ਜਦੋਂ ਆਤਮ ਗਿਆਨ ਹੁੰਦਾ ਤੇ ਜਿਹੜਾ ਅੰਦਰ ਬੈਠਾ ਏ, ਪਤਾ ਲੱਗਦਾ ਵੀ ਯਾਰ ਤਨ ਦੀ ਫਿਲਮ ਤੇ ਮਨ ਦੀ ਫਿਲਮ ਤੇ ਸੰਸਾਰ ਦੀ ਫਿਲਮ ਮੈਂ ਤੇ ਵੇਖਣ ਵਾਲਾ ਵਾਂ, ਇਹਦੇ 'ਚ ਮੈਂ ਹੈ ਹੀ ਨਹੀਂਗਾ।
ਹੂੰ
ਤੋ ਜਿੰਨੇ ਜੀਵਨ ਨੂੰ ਵੇਖ ਲਿਆ,
ਹੂੰ
ਉਹ ਫਿਰ ਜਦੋਂ ਮੌਤ ਆਉਂਦੀ ਆ ਉਹਨੂੰ ਵੀ ਵੇਖਦਾ ਏ।
ਹੂੰ ਇੱਕ ਐਕਸਪੀਰੀਅੰਸ ਹੀ ਆ। ਹੂੰ
ਜਿਵੇਂ ਕਿ ਜੀਵਨ ਇੱਕ ਆਉਂਦਾ ਤੇ ਜਾਂਦਾ ਐਕਸਪੀਰੀਅੰਸ ਆ, ਤਨ ਇੱਕ ਆਉਂਦਾ ਤੇ ਜਾਂਦਾ ਐਕਸਪੀਰੀਅੰਸ ਆ, ਮਨ ਇੱਕ ਆਉਂਦਾ ਤੇ ਜਾਂਦਾ ਐਕਸਪੀਰੀਅੰਸ ਆ, ਸੰਸਾਰ ਇੱਕ ਆਉਂਦਾ ਤੇ ਜਾਂਦਾ ਐਕਸਪੀਰੀਅੰਸ ਆ। ਇਸੇ ਤਰ੍ਹਾਂ ਜੀਵਨ ਵੀ ਇੱਕ ਆਉਂਦਾ ਤੇ ਜਾਂਦਾ ਐਕਸਪੀਰੀਅੰਸ ਆ ਤੇ ਮੌਤ ਵੀ ਇੱਕ ਆਉਂਦੀ ਤੇ ਜਾਂਦੀ ਐਕਸਪੀਰੀਅੰਸ ਆ।
ਐਕਸਪੀਰੀਅੰਸ।
ਜਿਵੇਂ ਤਨ ਆਉਂਦਾ ਤੇ ਜਾਂਦਾ ਹੈ, ਬਟ ਅਸੀਂ ਖੁਦ ਤਨ ਨੂੰ ਸਮਝ ਕੇ ਤਨ ਵਿੱਚ ਲੀਨ ਹੋ ਕੇ ਤਨ ਦਾ ਦੁੱਖ ਸੁੱਖ ਆਪਣਾ ਸਮਝ ਬੈਠਦੇ ਹਾਂ, ਤਨ ਦੀ ਲਿਮਿਟੇਸ਼ਨ ਆਪਣੀ ਸਮਝ ਬੈਠਦੇ।
ਹੂੰ
ਇਸੇ ਤਰ੍ਹਾਂ ਜਦੋਂ ਮੌਤ ਆਉਂਦੀ ਹੈ ਤੇ ਮੌਤ ਵਿੱਚ ਵੀ ਆਪਾਂ ਲੀਨ ਹੋ ਕੇ ਇਹ ਸਮਝ ਲੈਂਦੇ ਹਾਂ ਕਿ ਅਸੀਂ ਮਰਦੇ ਹਾਂ ਤੇ ਜੰਮਦੇ ਹਾਂ।
ਜੀ।
ਜਿੰਨੇ ਜੀਵਨ ਨੂੰ ਦੇਖ ਲਿਆ ਉਹ ਫਿਰ ਮੌਤ ਨੂੰ ਵੀ ਦੇਖ ਲੈਂਦਾ, ਕਿਉਂਕਿ ਮੌਤ ਵੀ ਇੱਕ ਅਨੁਭਵ ਆ, ਜੀਵਨ ਵੀ ਇੱਕ ਅਨੁਭਵ ਆ, ਜੀਵਨ ਵੀ ਇੱਕ ਐਕਸਪੀਰੀਅੰਸ ਆ, ਤਨ ਵੀ ਇੱਕ ਐਕਸਪੀਰੀਅੰਸ ਆ, ਔਰ ਇਸੇ ਤਰ੍ਹਾਂ ਮੌਤ ਵੀ ਇੱਕ ਐਕਸਪੀਰੀਅੰਸ ਆ।
ਹੂੰ ਜੀਵਨ ਵੀ। ਹੂੰ
ਹੁਣ ਜਦੋਂ ਮੌਤ ਆਈ ਤਾਂ ਮੌਤ ਨੂੰ ਦੇਖ ਲਿਆ।
ਹੂੰ
ਬੁੱਧ ਕਹਿੰਦਾ ਹੈ, ਜਦੋਂ ਉਹਨੇ ਕੋਈ ਕਹਾਣੀ ਆਉਂਦੀ ਆ ਕਿ ਬੁੱਧ ਕਹਿੰਦਾ ਹੈ ਕਿ ਜਦੋਂ ਮੈਂ ਸੰਸਾਰ ਦਾ ਤਿਆਗ ਕੀਤਾ,
ਹੂੰ
ਤਿਆਗ ਜਦੋਂ ਹੋਣ ਡਿਆ ਸੀ, ਉਹਨੇ ਕਿਹਾ ਪਹਿਲਾਂ ਮੈਂ ਆਪਣਾ ਤਨ ਦੇਖਿਆ।
ਹੂੰ
ਜਦੋਂ ਆਹ ਡਾਇਲੌਗ ਤੋਂ ਬੋਲਣ ਡਿਆ ਨਾ, ਇਹਦੇ ਦਰਮਿਆਨ ਬੁੱਧ ਦਾ ਪੂਰਾ ਸੰਦੇਸ਼ ਆ।
ਹੂੰ ਹੂੰ
ਕਹਿੰਦਾ ਕਿ ਪਹਿਲਾਂ ਮੈਂ ਆਪਣਾ ਤਨ ਦੇਖਿਆ ਤੇ ਜਦੋਂ ਤੁਸੀਂ ਦੇਖਦੇ ਜੋ ਤੋਂ ਜੁਦਾ ਹੋ ਜਾਂਦੇ ਜੇ।
ਹੂੰ ਮਨ। ਹੂੰ
ਹੁਣ ਤੁਸੀਂ ਆਪਣੀਆਂ ਅੱਖਾਂ ਨਹੀਂ ਦੇਖ ਸਕਦੇ,
ਹੂੰ
ਅੱਖਾਂ ਦੇਖਣ ਵਾਸਤੇ ਤੁਹਾਨੂੰ ਅੱਖਾਂ ਤੋਂ ਜੁਦਾ ਹੋਣਾ ਪਊਗਾ।
ਹੂੰ
ਤੂੰ ਮੈਨੂੰ ਦੇਖ ਸਕਦਾ ਹੈ ਕਿਉਂਕਿ ਮੇਰੇ ਤੇ ਤੇਰੇ ਵਿੱਚ ਸਪੇਸ ਆ।
ਹੂੰ ਅੰਤਰ। ਹੂੰ
ਜਦੋਂ ਤੁਸੀਂ ਕਿਸੇ ਚੀਜ਼ ਨੂੰ ਦੇਖ ਲੈਂਦੇ ਜੇ, ਤੁਹਾਡੇ 'ਚ ਟਾਈਮ ਤੇ ਸਪੇਸ ਆ ਜਾਂਦਾ, ਤੁਸੀਂ ਉਹਦੇ ਤੋਂ ਵੱਖ ਹੋ ਜਾਂਦੇ ਜੇ, ਟੁੱਟ ਜਾਂਦੇ ਜੇ ਉਹਦੇ ਤੋਂ।
ਹੂੰ
ਤੂੰ ਬੁੱਧ ਕਹਿੰਦਾ ਕਿ ਸਭ ਤੋਂ ਪਹਿਲਾਂ ਮੈਂ ਮਰਨ ਵੇਲੇ ਆਪਣਾ ਤਨ ਦੇਖਿਆ, ਫਿਰ ਮੈਂ ਮਨ ਦੇਖਿਆ, ਫਿਰ ਮੈਂ ਵਿਚਾਰ ਦੇਖੇ, ਫਿਰ ਮੈਂ ਜੀਵਨ ਜਾਂਦਾ ਦੇਖਿਆ ਤੇ ਮੈਂ ਮੌਤ ਆਉਂਦੀ ਵੇਖੀ।
ਹੂੰ
ਕਿਉਂਕਿ ਮੈਂ ਜੀਵਨ ਵੇਖਿਆ ਤੇ ਮੈਂ ਜੀਵਨ ਤੋਂ ਪਰੇ ਹੋ ਗਿਆ, ਤਨ ਦੇਖਿਆ ਤਨ ਤੋਂ ਪਰੇ ਹੋ ਗਿਆ ਕਿਉਂਕਿ ਸਪੇਸ ਬਣ ਗਿਆ।
ਹੂੰ ਹੂੰ
ਮੈਂ ਮਨ ਦੇਖਿਆ, ਮਨ ਤੋਂ ਪਰੇ ਹੋ ਗਿਆ। ਇਸੇ ਤਰ੍ਹਾਂ ਜਦੋਂ ਮੌਤ ਆਈ ਤਾਂ ਮੈਂ ਮੌਤ ਨੂੰ ਦੇਖਿਆ, ਮੌਤ ਆਉਣ ਤੋਂ ਪਹਿਲਾਂ ਮੈਂ ਮੌਤ ਨੂੰ ਦੇਖ ਲਿਆ।
ਹੂੰ
ਤੇ ਜਦੋਂ ਤੁਸੀਂ ਕਿਸੇ ਚੀਜ਼ ਨੂੰ ਦੇਖ ਲੈਂਦੇ ਜੇ, ਉਹਦੇ ਤੋਂ ਸੈਪਰੇਟ ਹੋ ਜਾਂਦੇ ਜੇ ਤੇ ਉਹਦੇ ਤੋਂ ਟ੍ਰਾਂਸੈਂਡ ਕਰ ਜਾਂਦੇ ਜੇ। ਤੋ ਆਹ ਜਿਹੜੀ ਤੂੰ ਗੱਲ ਕਰਨ ਡਿਆ, ਇਹ ਬੁੱਧ ਦੀ ਆਹ ਗੱਲ ਆ।
ਹੂੰ
ਸੋ ਇਸੇ ਤਰ੍ਹਾਂ ਕੋਈ ਵੀ ਸਤਪੁਰਸ਼ ਜਿਹੜਾ ਅੰਦਰ ਜਾਗ ਚੁੱਕਾ ਹੈ, ਉਹ ਪਹਿਲਾਂ ਆਪਣਾ ਮਰਨ ਵੇਲੇ ਆਪਣਾ ਤਨ ਵੇਂਹਦਾ ਹੈ, ਆਪਣਾ ਮਨ ਵੇਂਹਦਾ ਹੈ, ਆਪਣਾ ਵਿਚਾਰ ਵੇਂਹਦਾ ਹੈ, ਸੰਸਾਰ ਵੇਂਹਦਾ ਹੈ, ਜੀਵਨ ਵੇਂਹਦਾ ਹੈ ਤੇ ਫਿਰ ਮੌਤ ਵੇਂਹਦਾ ਹੈ। ਔਰ ਇਹ ਸਾਰੇ ਇੱਕੋ ਹੀ ਬਰਾਬਰ ਆ, ਇਹ ਆ ਰਹੇ ਨੇ ਤੇ ਜਾ ਰਹੇ ਨੇ।
ਹੂੰ ਜਾ ਰਿਹਾ।
ਪਰ ਜਿਹੜਾ ਇਹਨਾਂ ਨੂੰ ਦੇਖਣ ਵਾਲਾ ਏ, ਉਹ ਨਾ ਆ ਰਿਹਾ ਤੇ ਨਾ ਰੋਜ਼ ਰਾਤ ਨੂੰ ਤੇਰਾ ਤਨ ਖਤਮ ਹੋ ਜਾਂਦਾ ਏ।
ਹੂੰ ਜਾ ਰਿਹਾ।
ਰਾਤ ਨੂੰ ਸੁਪਨੇ ਦੇ ਵਿੱਚ ਤੈਨੂੰ ਤੇਰੇ ਤਨ ਦੀ ਪ੍ਰੋਬਲਮਸ, ਤਨ ਦੀਆਂ ਆਇਡੈਂਟੀਟੀਆਂ ਖਤਮ ਹੋ ਜਾਂਦੀਆਂ ਨੇ।
ਹੂੰ
ਤੇ ਤਨ ਦੇਖਣ ਵਾਲਾ ਜਿਹੜਾ ਏ, ਉਹ ਰਾਤ ਨੂੰ ਸੁਪਨਾ ਵੀ ਦੇਖ ਰਿਹਾ ਏ।
ਹੂੰ
ਤੋ ਤਨ ਕੀ ਆ? ਐਕਸਪੀਰੀਅੰਸ ਆ, ਆ ਰਿਹਾ ਏ ਤੇ ਸੁਬਹ ਫੇਰ ਇਹ ਤਨ ਵਾਪਸ ਆ ਜਾਂਦਾ ਹੈ।
ਹੂੰ ਜਾ ਰਿਹਾ।
ਤੋ ਇਸੇ ਤਰ੍ਹਾਂ ਜੀਵਨ ਜਿਹੜਾ ਹੈ ਆ ਰਿਹਾ ਏ ਤੇ ਜਾ ਰਿਹਾ ਏ।
ਜਾ ਰਿਹਾ।
ਇਸੇ ਤਰ੍ਹਾਂ ਮੌਤ ਵੀ ਆ ਰਹੀ ਹੈ ਤੇ ਜਾ ਰਹੀ ਆ।
ਜਾ ਰਹੀ ਹੈ।
ਪਰ ਇਹਨਾਂ ਸਾਰਿਆਂ ਨੂੰ ਅਨੁਭਵ ਕਰਨ ਵਾਲਾ ਨਾ ਆ ਰਿਹਾ ਏ ਤੇ ਨਾ ਜਾ ਰਿਹਾ ਏ।
ਜਾ ਰਿਹਾ।
ਉਹਨੇ ਜਦੋਂ ਤਨ ਨੂੰ ਦੇਖਿਆ, ਮਨ ਨੂੰ ਵੇਖਿਆ, ਸੰਸਾਰ ਨੂੰ ਦੇਖਿਆ, ਜੀਵਨ ਨੂੰ ਦੇਖਿਆ ਤੇ ਮੌਤ ਨੂੰ ਦੇਖਿਆ, ਇਹ ਸਾਰਿਆਂ ਤੋਂ ਪਰੇ ਹੋ ਗਿਆ।
ਹੂੰ
ਇਹ ਹੈ ਉਹਦੇ ਜਿਹੜੀ ਗੱਲ ਚੱਲ ਰਹੀ ਹੈ,
ਜੀਵਨ ਮੁਕਤ ਸੋ ਆਖੀਐ।
ਜੀਵਨ ਮੁਕਤ ਸੋ ਆਖੀਐ।
ਹਰੀ
ਹਾਂ, ਠੀਕ ਹੈ ਨਾ?
ਹੂੰ
ਹਾਂ, ਜਨਮ ਮਰਨ ਦੋਹੂ ਮੈਂ ਨਾਹੀ, ਦੋਵਾਂ ਤੋਂ ਉੱਪਰ ਆ ਕੌਣ?
ਹੂੰ
ਸਾਖੀ। ਉਹਨੂੰ ਕਹਿੰਦੇ ਨੇ ਪਰਉਪਕਾਰੀ। ਜਨਮ ਮਰਨ ਦੋਹੂ ਮੈਂ ਨਾਹੀ, ਜਿਹਨੇ ਜਨਮ ਤੇ ਮਰਨ ਤੋਂ ਪਰੇ ਹੋ ਗਿਆ, ਜਿਹਨੇ ਦੇਖ ਲਿਆ, ਜੀਵਨ ਵੀ ਦੇਖ ਲਿਆ ਤੇ ਮੌਤ ਵੀ ਦੇਖ ਲਈ।
ਹੂੰ ਹੂੰ
As an experience which comes and goes. ਜਨਮ ਮਰਨ ਦੋਹੂ ਮੈਂ ਨਾਹੀ, ਕੌਣ? ਜਿਹੜੀ ਤੱਤ ਵਸਤੂ, ਜਿਹੜੀ ਚੇਤਨਾ ਹੈ, ਉਹਨੂੰ ਕਹਿੰਦੇ ਨੇ ਪਰਉਪਕਾਰੀ।
ਹੂੰ
ਉਹ ਜੋ ਪਰਉਪਕਾਰੀ, ਐਸੀ ਆਤਮਾ, ਐਸੀ ਇਨਲਾਈਟਨਡ ਬੀਇੰਗ,
ਹੂੰ।
ਉਹ ਇਸ ਦੇ ਬਾਵਜੂਦ ਵੀ ਸੰਸਾਰ 'ਚ ਫਿਰ ਆਏ ਕਲਿਆਣ ਕਰਨ ਵਾਸਤੇ।